ਜਿਹੜੇ ਜਿਹੜੇ ਬੈਨ ਹੋ ਚੁੱਕੇ ਨੇ 2000 ਦੇ ਜਿਹੜੇ ਨੋਟ ਹੈ ਉਹ ਆਲਰੇਡੀ ਆਊਟ ਆਫ ਮਤਲਬ ਜਿਹੜੇ ਹੈਗੇ ਚੱਲਣੋਂ ਤੋਂ ਬਾਹਰ ਨੇ ਉਹ ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ ਇੱਕ ਇਹਨਾਂ ਨੇ ਕਲਾਉਡ ਸੈਂਡ ਕਰਕੇ ਇੱਕ ਜਿਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ ਹੈ ਜੀ ਤੇ ਉੱਥੇ ਪਹਿਲਾਂ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ ਉੱਥੇ ਆਪਣੇ ਆਫਿਸ ਦੀ ਜਗਾਹ ਚੋਂ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ ਕਿ ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ ਇਹ ਬ੍ਰੇਸ਼ਾ ਨੂੰ ਸੋਕਤ ਨਾਲ ਜਿਹੜੇ ਬੰਦੇ ਹੈਗੇ ਰਹਿੰਦੇ ਸੀਗੇ ਮੋਟੀਆਂ-ਮੋਟੀਆਂ ਚੈਨੀਆਂ ਸੋਨੇ ਦੇ ਕੜੇ ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਮਤਲਬ ਪ੍ਰਭਾਵਿਤ ਕਰਦੇ ਸੀਗੇ ਜੀ ਦਿਖਾ ਕੇ ਫਿਰ ਆਪਣੀ ਜਿਹੜੀ ਕਲਾਊਡ ਜਿਹੜੀ ਕਲਾਊਡ ਸੈਂਟ ਕੰਪਨੀ ਹੈ ਜਿਹੜੀ ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈ ਕੀ ਹੈ ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਉਹ ਜੋ ਕਿ ਇਲਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਹੋ ਜਾਂਦਾ ਸੀਗਾ ਫਿਰ ਇਹ ਨਾ ਬੰਦਿਆਂ ਨੂੰ ਲਿ ਜਾ ਕੇ ਗੱਡੀ ਵਿੱਚ ਜਿਵੇਂ ਸਾਡਾ ਜਿਹੜਾ ਮੁੰਦੇ ਮੁਕਦਮਾ ਹੈ ਸਾਗਰਗੋੜ ਹੈ ਇਸ ਨੂੰ ਇਹ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ ਗੱਡੀ ਦੀ ਡਿੱਕੀ ਜਿੱਥੇ ਆਪਣੀ ਘਗਰ ਦਰਿਆ ਹੈ ਉੱਥੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਥੇ ਦਿਖਾਇਆ ਇਹਨਾਂ ਨੇ ਗੱਡੀ ਖੋਲ ਕੇ ਦਿਖਾਈ ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ ਜੋ ਕੱਲ ਸਾਨੂੰ ਪਤਾ ਲੱਗਿਆ ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ ਸਿਰਫ ਜੋ ਇਹਨਾਂ ਦੀ ਮੋਡ ਸੁਪਰੀਂਡੀ ਹੈ ਉੱਪਰ ਵਾਲਾ ਜਿਹੜਾ ਨੋਟ ਹੁੰਦੇ ਸੀਗੇ ਓਰੀਜਨਲ ਹੁੰਦੇ ਸੀਗੇ ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ ਤੇ ਇਹ ਕਾਫੀ ਬਰੀ ਡਿਗਰੀ ਤੁਹਾਨੂੰ ਦਿਖਾਉਂਦੇ ਸੀਗੇ ਇਹਨਾਂ ਨੂੰ ਦੱਸਦੇ ਕਿ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ 1000 ਕਰੋੜ ਰੁਪਏ ਪਿਆ ਹੈ ਜੋ ਕਿ ਅਸੀਂ ਇਕੱਲੇ ਇਹਨਾਂ ਨੂੰ ਆਰਬੀਆਈ ਵਿੱਚ ਜਮਾਨੀ ਕਰਵਾ ਸਕਦੇ ਅਸੀਂ ਤੁਹਾਡੇ ਰਾਹੀਂ ਤੁਹਾਡੇ ਵਰਗੇ ਜਿਹੜੇ ਸਾਡੇ ਤੋਂ ਮਤਲਬ ਗੁੱਡ ਫੇਥ ਦੇ ਬੰਦੇ ਨੇ ਉਹਨਾਂ ਦਾ ਹੀ ਅਸੀਂ ਇਹਨਾਂ ਨੂੰ ਮਤਲਬ ਆਰਬੀਆਈ ਆ ਬੈਂਕ ਵਿੱਚ ਜਮਾ ਕਰਵਾ ਸਕਦੇ ਹਾਂ ਜਿਸ ਤੇ ਇਹ ਬੋਲੇ ਬਾਲੇ ਲੋਕਾਂ ਨਾਲ ਮਤਲਬ ਚੰਗੀ ਦਸਤਕਾਰ ਬਣਾਉਣ ਵਾਸਤੇ ਉਹਨਾਂ ਨੂੰ ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜਿਵੇਂ ਸਾਡਾ ਜਿਹੜਾ ਮਦਈਮ ਖਦਮਾ ਸਾਗਰਗੋੜ ਇਸ ਤੋਂ ਵੀ 40 ਲੱਖ ਰੁਪਏ ਲੈ ਲਏ ਸੀਗੇ ਇਸ ਨੂੰ 80 ਲੱਖ ਰੁਪਏ ਦੇ 2-2000 ਦੇ ਨੋਟ ਦੇਣੇ ਸੀਗੇ ਜਦਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਹਨੂੰ ਦਿਖਾਤੇ ਸੀਗੇ ਪਹਿਲਾਂ ਲੇਕਿਨ ਦਿੱਤੇ ਨਹੀਂ ਸੀਗੇ ਕੱਲ ਦੀ ਜਿਹੜੀ ਗੱਲ ਹੈਗੀ ਹੈ ਕੱਲ ਇਸ ਦਾ ਇੱਕ ਹੋਰ ਦੋਸਤ ਹੈ ਉਹਦੇ ਨਾਲ ਵੀ ਸੇਮ ਤਰੀਕੇ ਨਾਲ ਹੀ ਟੱਗੀ ਇਹਨਾਂ ਨੇ 60 ਲੱਖ ਰੁਪਏ ਦੀ ਮਾਰ ਲਈ ਸੀਗੀ ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਆ ਜੋ ਇਹ ਵੀਡੀਓ ਬਣਾ ਬਣਾ ਕੇ ਭੇਜਦੇ ਫੋਨਾਂ ਤੇ ਔਰ ਦਿਖਾਉਂਦੇ ਨੇ ਉਸ ਤਰੀਕੇ ਨਾਲ ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਫੇਕ ਹੈ ਫਿਰ ਕੱਲ ਇਸ ਨੂੰ ਪਤਾ ਲੱਗਿਆ ਸੀਗਾ ਵੀ ਇਸ ਇਲਾਕੇ ਵਿੱਚ ਜ਼ੀਰਪੁਰ ਡੇਰਾ ਬਸੀ ਜਾਂ ਫਿਰ ਲਾਲੋਡ ਦੇ ਏਰੀਆ ਵਿੱਚ ਇਹ ਸਰਗਰਮ ਹੈਗੇ ਕਿਸੇ ਨਕੀਸਰ ਨੂੰ ਇਹ ਕਰੰਸੀ ਨੋਟ ਦਿਖਾਣਗੇ ਜਿਸ ਤੇ ਆਧਾਰ ਤੇ ਸਾਡੀ ਟੀਮ ਨੇ ਨਾਕਾਬੰਦੀ ਕਰਕੇ ਇਹਨਾਂ ਦੀ ਸੂਚ ਲੈ ਕੇ ਇਹਨਾਂ ਨੂੰ ਪਲਬ ਨਾਕੇ ਤੇ ਰੋਕ ਲਿਆ ਤੇ ਇਹਨਾਂ ਦੀ ਗੱਡੀ ਵਿੱਚੋਂ ਜਿਹੜਾ ਇਹ ਕੈਸ ਹੈਗਾ ਜਿਹੜਾ 10 ਕਰੋੜ ਰੁਪਏ ਦੇ ਕਰੀਬ ਇਹ ਬਰਾਮਦ ਕੀਤਾ ਹੈ ਸਰ ਇਹ ਕਿੰਨੇ ਪੜੇ ਹੋਏ ਹੈਗੇ ਤੇ ਇਹਨਾਂ ਦੇ ਪ੍ਰਾਣ ਇਹ ਅਜੇ ਅੱਜ ਹੀ ਅਸੀਂ ਕਾਫੀ ਕਰੰਸੀ ਸੀਗੀ ਦੀ ਉਸ ਦੀ ਗਿਣਤੀ ਕੀਤੀ ਹੈ ਦੋ ਬੰਦੇ ਫੜੇ ਨੇ ਜੀ ਇੱਕ ਦਾ ਨਾਮ ਹੈਗਾ ਗੁਰਦੀ ਪੁੱਤਰ ਜਗਨਨਾਥ ਵਾਸੀ ਗੁਰਦੋਇਬਨਗਰ ਖੇਤਰ ਦੂਸਰੇ ਹੈਗੇ ਸਚਿਨ ਕੁਮਾਰ ਪੁੱਤਰ ਕਸ਼ਮੀਰੀ ਲਾਲ ਵਾਸੀ ਬਰਤਨਗਰ ਬਰਤਨਗਰ ਪਹਿਵਾ ਜਿਹੜੇ 2000 ਦਾ ਜੇ 1000 ਦੇ ਨੋਟ ਸੀ ओरिजिनल ਸੀਗੀ ਗੁੱਤੀ ਇਹਨਾਂ ਵਿੱਚ ਲਗਭਗ ਜਿਹੜੇ ਨੋਟ ਸੀਗੇ ਉਹ ਡੁਪਲੀਕੇਟ ਸੀਗੇ ਜੀ ਉਹਨਾਂ ਨੂੰ ਛਿਪਾਉਣ ਵਾਸਤੇ ਉਹਨਾਂ ਦੇ ਉੱਪਰ ਜਿਹੜੇ ਨੋਟ ਸੀਗੇ ਰੱਖਦੇ ਸੀਗੇ ਉਹ ਅਸਲੀ ਰੱਖਦੇ ਸੀਗੇ ਦੋ-ਦੋ ਹਜ਼ਾਰ ਦੇ ਜਿਵੇਂ ਹੈਗੇ ਐ ਜੋ ਪੁਰਾਣੇ ਨੋਟ ਸੀਗੇ ਜਿਹੜੇ ਚਲਣ ਵਿੱਚ ਸੀਗੇ ਪਹਿਲਾਂ ਆਪਣੇ ਉਹਨਾਂ ਨੂੰ ਉੱਪਰ ਰੱਖ ਲੈਂਦੇ ਸੀਗੇ ਥੱਲੇ ਗੱਤੀ ਵਿੱਚ ਜਿਹੜੇ ਹੈਗੇ ਐ ਗੱਡੀ ਵਿੱਚ ਰੱਖਦੇ ਸੀਗੇ ਉਹ ਉੱਪਰ ਰਬੜ ਬੈਂਡ ਲਾ ਕੇ ਤੇ ਥੱਲੇ ਪੁਰਾ ਮਤਲਬ ਇੱਕ ਫੇਕ ਕਰੰਸੀ ਨੋਟ ਰੱਖਦੇ ਸੀਗੇ ਉੱਪਰ ਉਹਦੇ ਨਿਸ਼ ਲੱਗਦੇ ਸੀਗੇ ਇਸ ਤੋਂ ਪਹਿਲਾਂ ਵੀ ਕੋਈ ਉਹਨਾਂ ਨੇ ਇਸ ਤਰ੍ਹਾਂ ਕੀ ਟੰਗਿਆ ਇਸ ਤੋਂ ਪਹਿਲਾਂ ਅੱਜ ਸਾਨੂੰ ਪਤਾ ਲੱਗਿਆ ਹੈ ਜੀ ਜਦੋਂ ਡਿਊਰਿੰਗ ਇੰਟਰੋਗੇਸ਼ਨ ਯਾਰ ਜਿਵੇਂ ਲੋਕੀ ਆ ਰਹੇ ਨੇ ਜੀ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਵੀ ਐਦਾਂ ਕਰਕੇ ਬੰਦੇ ਫੜੇ ਨੇ ਲੋਕੀ ਆ ਕੇ ਸਾਨੂੰ ਦੱਸ ਰਹੇ ਨੇ ਜੀ ਜਿਵੇਂ ਇੱਕ ਲੇਡੀ ਇੱਕ ਬੰਦਾ ਹੋਰ ਆਇਆ ਸਾਡੇ ਕੋਲ ਉਹਨਾਂ ਨੇ ਵੀ ਆ ਕੇ ਦੱਸਿਆ ਵੀ ਸਾਡੇ ਨਾਲ ਵੀ ਇਸਨੇ ਇੱਕ ਲੇਡੀ ਆਈ ਹੈ ਉਸਨੇ ਦੱਸਿਆ ਵੀ 15 ਲੱਖ ਰੁਪਏ ਦੀ ਠੱਗੀ ਮਾਰ ਲਈ ਸੀਗੀ 2 ਲੱਖ ਰੁਪਏ ਇਸ ਦੇ ਖਾਤੇ ਵਿੱਚ ਗਏ ਸੀਗੇ ਤੇ ਬਾਕੀ ਇਹ ਹੈ ਨਾ ਜ਼ਿਆਦਾਤਰ ਕੈਸ਼ ਲੈਂਦੇ ਸੀਗੇ ਕੈਸ਼ ਲੈ ਕੇ ਫਸਾਉਂਦੇ ਸੀਗੇ ਬੰਦੇ ਨੂੰ ਵੀ ਇਹਨਾਂ ਦੇ ਕੋਲ ਕੋਈ ਸਬੂਤ ਵੀ ਨਾ ਰਵੇ ਇਤਨੇ ਲੰਮੇ ਸਮੇਂ ਸਤ ਚੱਲ ਰਿਹਾ ਹੈ ਇਹ ਕਾਰੋਬਾਰ ਇਨੋਂ ਦਾ ਤਕਰੀਬ ਜੋ ਸਾਨੂੰ ਪਤਾ ਲੱਗਿਆ ਹੈ ਤਕਰੀਬ 1.5 ਸਾਲ ਤੋਂ ਮਤਲਬ ਜੋ ਪਤਾ ਲੱਗਿਆ ਹੈ ਇੱਕ ਮੁਕਦਮੇ ਬਾਰੇ ਪਤਾ ਲੱਗਿਆ ਹੈ ਇੱਕ ਤੋਂ ਇਥੇ ਜਿਹੜਾ ਹੈਗਾ ਫੇਸਵੰਦ ਦਾ ਮੁਕਦਮਾ ਹੈ ਇੱਕ ਆਪਣੇ ਚਾਰ ਫੇਸ ਦੇ ਦੁਕਾਨਦਾਰ ਨਾਲ ਇਹਨਾਂ ਨੇ 7 ਕਰੋੜ ਦੀ ਠੱਗੀ ਮਾਰ ਲਈ ਸੀਗੀ ਇਸੇ ਤਰੀਕੇ ਨਾਲ 248/25 ਮੁਕਦਮਾ ਹੈ ਫੇਸਵੰਦ ਦਾ ਆਫਿਸ ਹੈ ਉਹ ਕਿਸ ਚੀਜ਼ ਦਾ ਅਸਰ ਕੋਈ ਇਹ ਇਹ ਜਿਹੜਾ ਆਫਿਸ ਹੈ ਕਲਾਊਡ ਸੈਂਡ ਕਰਕੇ ਇੱਕ ਇਹਨਾਂ ਨੇ ਇੱਕ ਆਫਿਸ ਖੋਲਿਆ ਹੋਇਆ ਹੈ ਜਿੱਥੇ ਦੱਸਦੇ ਆ ਲੋਕਾਂ ਨੂੰ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਟੋਰੇਜ ਦੀ ਲੋੜ ਪੈਣੀ ਹਰ ਇੱਕ ਬੰਦੇ ਨੂੰ ਜਿਸ ਤਰ੍ਹਾਂ ਕਲਾਊਡ ਕਲਾਊਡ ਹੈ ਜਿਸ ਤਰ੍ਹਾਂ ਕਲਾਊਡ ਤੇ ਆਪਾਂ ਡਾਟਾ ਸਟੋਰ ਕਰਦੇ ਆ ਹਾਂ ਹਾਂ ਕਲਾਊਡ ਬੈਂਡ ਕਰਕੇ ਇੱਕ ਕੰਪਨੀ ਕੋਲ ਲੈ ਨਾ ਨੇ ਉਹ ਕਹਿੰਦੇ ਵੀ ਅਸੀਂ ਇਹ ਨਾ ਲੋਕਾਂ ਨੂੰ ਆਨਲਾਈਨ ਸਟੋਰੇਜ ਦੀ ਫੈਸਿਲਿਟੀਆਂ ਦੇਵਾਂਗੇ ਜਿਵੇਂ ਆਪਾਂ ਨੂੰ ਫੋਨ ਵਿੱਚ ਆਪਾਂ ਰੱਖਦੇ ਆ ਆਪਾਂ ਕਲਾਊਡ ਵਿੱਚ ਜਾ ਕੇ ਸੇਵ ਕਰਦੇ ਆ ਇਸੇ ਤਰੀਕੇ ਨਾਲ ਇਹਨਾਂ ਦੇ ਹਾਂ ਡਾਟਾ ਸਟੋਰੇਜ ਵਾਸਤੇ ਇਹ ਜਿਹੜੀ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਹੁਣ ਅਸੀਂ ਪਤਾ ਕਰਾਂਗੇ ਅਸੀਂ ਤਾਂ ਇਹਨਾਂ ਨੂੰ ਫੜਿਆ ਹੈ ਸਾਨੂੰ ਇਹਨਾਂ ਦਾ 4 ਦਿਨਾਂ ਦਾ ਰਿਮਾਂਡ ਮਿਲਿਆ ਜੀ ਸਾਇਰ ਨੈਗਲੀ ਨੋਟ ਆਪ ਛਾਪਦੇ ਸੀ ਕਿਤੇ ਹੋਰ ਅੱਗੇ ਹੋ ਲੈ ਕੇ ਕਿ ਤੁਹਾਨੂੰ ਇਹ ਤੋਂ ਦੀ ਕਨਸੀਲਮੈਂਟ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਉੱਪਰ ਜਿਹੜੇ ਅਸਲੀ ਨੋਟ ਸੀਗੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਹੁਣ ਅਸੀਂ ਕੰਮ ਕਰਾਂਗੇ ਪਤਾ ਯਾਨੀ ਕਿ ਹੋਰ ਕਵਰੀ ਹੋ ਸਕਦੀ ਇਨਵੈਸਟੀਗੇਸ਼ਨ ਚੱਲੂ ਹੈ ਜੀ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ ਇਹਦੀ ਕਿੰਨੀ ਰਿਕਵਰੀਆਂ ਖੰਭ ਪਾਉਂਦੇ ਅਜੇ ਕੁਝ ਵੀ ਨਹੀਂ ਕੀਤਾ ਜਾ ਸਕਦਾ ਜੀ ਕਿ ਕਿਸੇ ਕਿਹੜੇ ਕਿਹੜੇ ਜਗ੍ਹਾ ਤੇ ਇਹਨਾਂ ਨੂੰ ਅਪਰੇਟ ਕਰ ਲੈ ਸੀ ਮਤਲਬ ਜਿਹੜੇ ਕਿਹੜੇ ਬੰਦੇ ਨੇ ਨਾ ਟਾਰਗੇਟ ਕਿੰਨੇ ਬੰਦਾ ਸੀ ਇਹ ਇਹ ਹੈ ਨਾ ਜੀ ਆਪਣਾ ਕੀ ਕਹਿੰਦੇ ਆ ਆਫਿਸ ਦਿਖਾਉਂਦੇ ਸੀਗੇ ਪਹਿਲਾਂ ਲੋਕਾਂ ਨੂੰ ਵਿਸ਼ਵਾਸ ਵਿੱਚ ਲੈਂਦੇ ਸੀਗੇ ਕਾਫੀ ਵੱਡਾ ਆਫਿਸ ਸੀਗਾ ਜੀ ਇਹਨਾਂ ਦਾ ਜਿਹੜਾ ਲਾਈਫ ਸਟਾਈਲ ਸੀਗਾ ਉਹ ਬੜਾ ਲੈਵਿਸ ਜਿਹੜਾ ਹੈਗਾ ਉਹ ਉਹ ਲਾਈਫ ਸਟਾਈਲ ਸੀਗਾ ਮੋਟੀ ਮੋਟੀਆਂ ਸੋਨੇ ਦੀ ਚੈਨ ਨਹੀਂ ਜਿਵੇਂ ਕੜੇ ਹੋਗੇ ਜੀ ਆਫਿਸ ਤਾਂ ਬੜਾ ਵਧੀਆ ਵੱਡਾ ਸਪੇਸ਼ੀਅਸ ਆਫਿਸ ਜਿਹੜਾ ਹੈਗਾ ਉਹ ਸੀਗਾ ਠੀਕ ਹੈ ਜੀ ਤੇ ਉਸ ਨੂੰ ਦੇਖ ਕੇ ਲੋਕੀ ਪ੍ਰਭਾਵਿਤ ਹੁੰਦੇ ਸੀਗੇ ਉਸ ਤੋਂ ਬਾਅਦ ਫਿਰ ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਜਿਹੜਾ ਹੈਗਾ 1000 ਕਰੋੜ ਰੁਪਇਆ ਜਿਹੜਾ ਇਸ ਟਾਈਪ ਦਾ ਪਿਆ ਹੈ ਜਿਸ ਨੂੰ ਸਾਡਾ ਹੀ ਇੱਕ ਬੰਦਾ ਹੈਗਾ ਜੋ RBI ਵਿੱਚ ਚੇਂਜ ਕਰਵਾ ਸਕਦਾ ਹੈ